ਇਹ ਘਟਨਾ ਜ਼ਿਲ੍ਹਾ ਜਲੰਧਰ ਦੀ ਸਬ ਡਿਵੀਜ਼ਨ ਫਿਲੌਰ ਦੇ ਅਧੀਨ ਆਉਂਦੇ ਪਿੰਡ ਨਗਰ ਦੀ ਹੈ, ਜਿੱਥੇ ਕਿ ਇੱਕ ਵਰਕਸ਼ਾਪ ਤੇ ਇੱਕ ਐਕਸੀਡੈਂਟ ਗੱਡੀ ਦੀ ਪਿਛਲੇ 1 ਸਾਲ ਤੋਂ ਰਿਪੇਅਰ ਕੀਤੀ ਜਾ ਰਹੀ ਸੀ ਅਤੇ ਅੱਜ ਗੱਡੀ ਤਿਆਰ ਹੋਣ ਤੋਂ ਬਾਅਦ ਇਸ ਇਨੋਵਾ ਗੱਡੀ ਦੇ ਮਾਲਕ ਵਰਕਸ਼ਾਪ 'ਚ ਆਏ ਅਤੇ ਮਕੈਨਿਕ ਦੀ ਮਿਹਨਤ ਦਿੱਤੇ ਬਿਨਾਂ ਹੀ ਵਰਕਸ਼ਾਪ ਤੋਂ ਗੱਡੀ ਭਜਾ ਕੇ ਫਰਾਰ ਹੋ ਗਏ ਅਤੇ ਜਾਂਦੇ-ਜਾਂਦੇ ਮਕੈਨਿਕ ਦੀ ਕੁੱਟਮਾਰ ਵੀ ਕਰ ਗਏ। ਇਸ ਘਟਨਾ ਸੰਬੰਧੀ ਮਕੈਨਿਕ ਨੇ ਅਤੇ ਮਾਲਕ ਨੇ ਦੱਸਿਆ ਕਿ ਪਿਛਲੇ 1 ਸਾਲ ਤੋਂ ਉਹਨਾਂ ਕੋਲ ਐਕਸੀਡੈਂਟਲ ਗੱਡੀ ਆਈ ਸੀ। ਉਹਨਾਂ ਦੀ ਮਿਹਨਤ ਲਗਭਗ 1 ਲੱਖ ਰੁਪਏ ਤੋਂ ਉੱਪਰ ਬਣਦੀ ਹੈ ਤੇ ਇਸ ਦੌਰਾਨ ਗੱਡੀ ਦੇ ਮਾਲਕ ਆਏ ਅਤੇ ਬਗੈਰ ਪੈਸੇ ਦਿੱਤੇ ਗੱਡੀ ਲੈ ਕੇ ਭੱਜ ਗਏ।
ਮੈਂ ਜੀ ਇੱਥੇ ਆਪਣੇ ਚਾਚੇ ਦੇ ਮੁੰਡੇ ਸੁੱਖ ਕੋਲ ਆਇਆ ਸੀਗਾ। ਇਹਨੇ ਮੈਨੂੰ ਸੱਦਿਆ ਸੀ ਕਿ ਆਪਣੀ ਸਕੂਟਰੀ ਦੇ ਪਾਲਸ਼ ਮਰਾ ਲਾ। ਤੇ ਜਦੋਂ ਮੈਂ ਆਇਆ, ਉਹ ਉੱਥੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਸੱਤ ਨੌਜਵਾਨ ਤੇ ਸਾਰੇ ਹੀ ਤਕੜੇ, 6-6 ਫੁੱਟ ਉਹਨਾਂ ਦੇ ਕੱਦ, ਕਈ ਤਿੰਨ ਵਿੱਚੋਂ ਅਫਸਰ ਸੀ। ਮੈਂ ਉਹਨਾਂ ਕੋਲ, ਮੈਨੂੰ ਲੱਗਦਾ ਕਿ ਮੌਜੂਦਾ ਉਹਨਾਂ ਕੋਲ ਉਹਨਾਂ ਦੇ ਵੈਪਨ ਸੀ। ਤੇ ਮੈਂ ਉੱਥੇ ਸਾਈਡ ਤੇ ਇਹਨਾਂ ਤੋਂ ਬੈਠਾ ਰਿਹਾ। ਜਦੋਂ ਇਹਨਾਂ ਨੇ ਕਿਹਾ ਕਿ ਗੱਡੀ ਅਸੀਂ ਲੈ ਕੇ ਜਾਣੀ ਆ, ਤੇ ਸਾਨੂੰ ਜੋ ਕਿ ਇੱਥੇ ਦਾ ਵਰਕਰ ਆ, ਉਹ ਕਹਿੰਦਾ ਕਿ ਇਹਦੀ ਪੇਮੈਂਟ ਕਰਕੇ ਜਾਓ। ਉਹ ਕਹਿੰਦਾ ਅਸੀਂ ਪੇਮੈਂਟ ਨਹੀਂ ਕਰਨੀ, ਇਹਦੇ ਉੱਪਰ ਚਾੜ ਦੇਵਾਂਗੇ ਗੱਡੀ। ਤੇ ਸਾਨੂੰ ਨੇ ਗੱਡੀ ਦੀ ਚਾਬੀ ਕੱਢੀ ਮੌਜੂਦਾ ਟਾਈਮ ਤੇ, ਪਰ ਉਹਨਾਂ ਨੇ ਸਾਨੂੰ ਨੂੰ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਮੇਰੇ ਚਾਚੇ ਦਾ ਮੁੰਡਾ, ਜੋ ਕਿ ਇਸ ਟਾਈਮ 14 ਸਾਲਾਂ ਦਾ ਆ, ਉਹਦੇ ਨਾਲ ਮਾਰ ਕੁੱਟ ਕੀਤੀ। ਉਹਦੀ ਮੌਜੂਦਾ ਤੌਰ ਤੇ ਸਾਡੇ ਕੋਲ ਵੀਡੀਓ ਤੇ ਕਲਿੱਪਾਂ ਪਈਆਂ ਆ ਛੋਟੀਆਂ ਛੋਟੀਆਂ, ਕਿਉਂਕਿ ਜੋ ਵਿਅਕਤੀ ਇੱਥੇ ਵੀਡੀਓ ਬਣਾ ਰਿਹਾ ਸੀਗਾ, ਉਹ ਵੀ ਸਾਡਾ ਤੀਜਾ ਵਰਕਰ ਹੈ ਸ਼ੌਪ ਦਾ। ਉਹਨੂੰ ਕਹਿੰਦੇ ਅਸੀਂ ਤੇਰੇ ਰਾਡਾਂ ਮਾਰਨੀਆਂ। ਮੈਂ ਤਾਂ ਸਾਈਡ ਤੇ ਆਪਣਾ ਬੈਠਾ ਰਿਹਾ।
ਢਾਹਾਂ ਕਲੇਰਾਂ ਗਏ ਹੋਏ ਸੀ।
ਜੀ।
ਸਾਨੂੰ ਇੱਥੋਂ ਵਰਕਸ਼ਾਪ 'ਚੋਂ ਫੋਨ ਆਇਆ ਮੁੰਡੇ ਦਾ, ਸ਼ਾਨੂ ਦਾ।
ਕੀ ਕਹਿੰਦੇ?
ਕਹਿੰਦਾ ਵੀ ਆਪਣੇ ਗੱਡੀ ਲੈਣ ਆਉਣੀ ਸੀ ਕਿਸ ਕਸਟਮਰ ਨੇ, ਤਿਆਰ ਕੀਤੀ ਹੋਈ ਸੀ। ਤੇ ਕਹਿੰਦਾ ਵੀ ਉਹ ਨਾਲ ਪੰਜ ਸੱਤ ਮੁੰਡੇ ਲੈ ਕੇ ਆਏ ਆ ਤੇ ਚਾਰ ਪੰਜਾਂ ਦੇ ਕੋਲ ਕਹਿੰਦਾ ਪਿਸਟਲ ਆ। ਤੇ ਜਦ ਤੱਕ ਅਸੀਂ ਤੇ ਮੇਰਾ ਵੱਡਾ ਭਰਾ ਇੱਥੇ ਪਹੁੰਚੇ ਆ, ਜਦ ਤੱਕ ਉਹ ਇਹਨਾਂ ਨਾਲ ਹੱਥੋਂ ਪਾਈ ਕਰ ਕੁਰ ਕੇ ਗੱਡੀ ਕੱਢ ਕੇ ਲੈ ਗਏ ਸੀ।
ਜੀ।
ਤੇ ਜਦੋਂ ਅਸੀਂ ਪਹੁੰਚੇ ਆ ਮੌਕੇ ਤੇ, ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਪਹੁੰਚੇ ਆ। ਤੇ ਦੋ ਗੱਡੀਆਂ ਐਸਐਚਓ ਸਾਹਿਬ ਦੇ ਨਾਲ ਸੀਗੀਆਂ ਤੇ ਇੱਕ 112 ਵਾਲੀ ਸੀ।
ਹਾਂਜੀ।
ਐਸਐਚਓ ਸਾਹਿਬ ਨੇ ਸਾਰੀ ਵਧੀਆ ਸੁਣਵਾਈ ਕੀਤੀ, ਸਾਰਿਆਂ ਤੋਂ ਪੁੱਛਗਿੱਛ ਕੀਤੀ ਤੇ ਐਸਐਚਓ ਸਾਹਿਬ ਤਾਂ ਚਲੇ ਗਏ ਚਲੋ ਮੌਕਾ ਦੇਖ ਕੇ। ਤੇ ਬਾਅਦ 'ਚ 112 ਵਾਲਿਆਂ ਨੇ ਥੋੜੀ ਜਿਹੀ ਬਦਤਮੀਜ਼ੀ ਜਿਹੀ ਕੀਤੀ ਇਹਨਾਂ ਦੇ ਨਾਲ ਤੇ ਕੋਈ ਸੁਣਵਾਈ ਜਿਹੀ ਨਹੀਂ ਕੀਤੀ ਹੈਗੀ।
ਇਸ ਮੌਕੇ ਦੁਕਾਨਦਾਰ ਵੱਲੋਂ ਤੁਰੰਤ 112 ਤੇ ਸ਼ਿਕਾਇਤ ਦਰਜ ਕਰਵਾਈ ਤੇ ਫਿਲੌਰ ਪੁਲਿਸ ਮੌਕੇ ਤੇ ਪਹੁੰਚੀ। ਮੌਕੇ ਤੇ ਮੌਜੂਦ ਕਰਮਚਾਰੀਆਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹ ਜਲਦ ਹੀ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਨਗੇ। ਇਸ ਮੌਕੇ ਵਰਕਸ਼ਾਪ ਦੇ ਮਾਲਕ ਦੀ ਪਤਨੀ ਨੇ ਕਿਹਾ ਕਿ 112 ਗੱਡੀ ਵਿੱਚ ਤੈਨਾਤ ਪੁਲਿਸ ਮੁਲਾਜ਼ਮ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਜਿਸ ਦੀ ਸ਼ਿਕਾਇਤ ਉਹਨਾਂ ਨੇ ਡੀਐਸਪੀ ਫਿਲੌਰ ਨੂੰ ਲਿਖਤੀ ਤੌਰ ਤੇ ਦੇ ਦਿੱਤੀ ਹੈ।
ਸਰ, ਕੀ ਨਾਂ ਜੀ?
ਮੇਰਾ ਨਾਮ ਪਵਨਪ੍ਰੀਤ ਕੌਰ ਆ।
ਹਾਂਜੀ।
ਸਾਡੀ ਵਰਕਸ਼ਾਪ ਆ ਗੁਰੂ ਨਾਨਕ ਮੋਟਰ ਵਰਕਸ਼ਾਪ ਨਗਰ।
ਹਾਂਜੀ।
ਤੇ ਅੰਮ੍ਰਿਤਸਰ ਤੋਂ ਇੱਕ ਗੱਡੀ ਆਈ ਸੀ ਕੰਮ ਲਈ।
ਜੀ।
ਉਹਦਾ ਜਿੱਦਾਂ ਕੰਮ ਕੀਤਾ, ਅੱਜ ਗੱਡੀ ਤਿਆਰ ਹੋਈ, ਉਹਨਾਂ ਨੇ ਪੇਮੈਂਟ ਕਰਕੇ ਗੱਡੀ ਲੈ ਕੇ ਜਾਣੀ ਸੀਗੀ।
ਜੀ।
ਬਟ ਉਹਨਾਂ ਨੇ ਪੇਮੈਂਟ ਨਹੀਂ ਕੀਤੀ ਹੈਗੀ। ਗੱਡੀ ਇੱਦਾਂ ਹੀ ਵਰਕਰਾਂ ਨੂੰ ਸਾਡੇ ਨੂੰ ਕੁੱਟ ਕੇ, ਰਿਵਾਲਵਰ ਦਿਖਾ ਕੇ ਗੱਡੀ ਲੈ ਗਏ ਆ।
ਜੀ।
ਤੇ ਅਸੀਂ 112 ਤੇ ਕਾਲ ਕੀਤੀ, ਐਸਐਚਓ ਸਾਹਿਬ ਆਏ ਸੀ, ਉਹਨਾਂ ਨੇ ਸਾਡੀ ਗੱਲ ਸੁਣੀ ਆ, ਰਿਪੋਰਟ ਲਿਖੀ ਆ। ਬਟ ਜਿਹੜੇ 112 ਤੇ ਗੁਰਵਿੰਦਰ ਸਰ ਆਏ ਸੀਗੇ, ਉਹਨਾਂ ਨੇ ਨਹੀਂ ਸਾਡੇ ਨਾਲ, ਉਹਨਾਂ ਨੇ ਬਦਤਮੀਜ਼ੀ ਕੀਤੀ ਹੈ ਸਾਡੇ ਨਾਲ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਸਾਨੂੰ ਇਹ ਹਾਂਜੀ, ਸਾਨੂੰ ਉਹਦਾ ਦੁੱਖ ਘੱਟ ਲੱਗਾ ਆ, ਜਿਹੜੇ ਇਹਨਾਂ ਨੇ ਸਾਡੇ ਨਾਲ ਇਦਾਂ ਬਿਹੇਵ ਕੀਤਾ ਆ ਉਹਦਾ ਸਾਨੂੰ ਜ਼ਿਆਦਾ ਦੁੱਖ ਲੱਗਾ ਆ, ਕਿਉਂਕਿ ਇਹਨਾਂ ਨੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਫੇਰ ਜਨਤਾ ਕਹੂਗੀ ਕਿਸ ਨੂੰ, ਹਨਾ, ਜੇ ਪੁਲਿਸ ਵਾਲੇ ਹੀ ਨਹੀਂ ਸੁਣਨਗੇ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ, ਉਹ ਗੱਡੀ ਜਿਹੜੇ ਲੈ ਕੇ ਗਏ ਉਹਨਾਂ ਤੇ ਤਾਂ ਕਰਨੀ ਹੈ। ਜਿਹੜੇ 112 ਵਾਲੇ ਗੁਰਵਿੰਦਰ ਸਰ ਸੀਗੇ, ਉਹਨਾਂ ਨੇ ਇਹ ਕਿਹਾ ਆ, ਕਹਿੰਦੇ ਚਾਹੇ ਤੁਸੀਂ ਐਸਐਸਪੀ ਨੂੰ ਕਰ ਦਿਓ ਕਾਲ, ਚਾਹੇ ਡੀਐਸਪੀ ਨੂੰ ਕਰ ਦਿਓ, ਮੈਂ ਤਾਂ ਇਦਾਂ ਹੀ ਬੋਲਣਾ ਆ। ਉਹਨਾਂ ਨੇ ਸਾਨੂੰ ਇਹ ਅੱਗੋਂ ਜਵਾਬ ਦਿੱਤਾ ਆ।